ਬਸ ਠੀਕ ਹੈ। ਮੇਰੀ ਆਵਾਜ਼ ਵਾਪਸ ਆ ਰਹੀ ਹੈ, ਕੀ ਗੱਲ? ਸਪੀਕਰ ਫੋਨ ਤੇ ਆ?
ਹਾਂ, ਸਪੀਕਰ ਤੇ, ਮੈਂ ਮੇਕਅਪ ਕਰ ਰਹੀ ਹਾਂ।
ਅੱਛਾ, ਮਿਲਣਾ ਸੀਗਾ ਤੈਨੂੰ।
ਕਿਉਂ?
I have the business proposal for you.
<laughs> For me? Oh, what kind of business?
ਇਹ ਦੁਸ਼ਮਣ ਥੋੜਾ ਮੈਂ ਤੇਰਾ।
ਨਹੀਂ ਤਾਂ ਦੁਸ਼ਮਣ ਨਹੀਂ, ਇਸੀਲਿਏ ਤਾਂ ਮੈਂ ਫੋਨ ਚੈੱਕ किया। ਅਗਰ ਦੁਸ਼ਮਣ ਹੁੰਦੇ ਮੈਂ
ਹਾਂ ਤੇ ਫੇਰ, ਹਾਂ ਤੇ ਫੇਰ।
ਤਾਂ ਫਿਰ ਦੱਸ ਤਾਂ ਦੋ ਕਿਹੜਾ।
ਓਕੇ, ਨੋ ਪ੍ਰੋਬਲਮ। ਮਿਲ ਤਾਂ ਸਕਦੇ ਆ। ਮੇਰੀ ਜਾਨ, ਇੰਨਾ ਵੀ ਕੁਝ ਨਹੀਂ ਹੋ ਗਿਆ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Rukhsar ਦਾ ਫਿਰ ਰਿਪਲਾਈ ਆਇਆ ਹੈ 22G auto sales ਨੂੰ ਅਤੇ ਦੋਸਤੋ, ਉਸ ਦੇ ਵਿੱਚ ਉਸਨੇ ਕਾਫੀ ਜ਼ਿਆਦੀ ਪੋਲ ਖੋਲੀ, ਕਿਉਂਕਿ 22G auto sales ਵੱਲੋਂ ਕਿਹਾ ਗਿਆ ਸੀ ਕਿ ਆਪਾਂ Rukhsar ਨੂੰ ਫਾਇਰਡ ਕਰ ਦਿੱਤਾ ਹੈ ਆਪਣੀ ਕੰਪਨੀ ਚੋਂ, ਪਰ Rukhsar ਦੇ ਕਹਿਣ ਦੇ ਮੁਤਾਬਿਕ ਐਵੇਂ ਆ ਕਿ 22G auto sales ਵਾਲੇ ਨੇ ਉਸ ਨੂੰ ਕਈ ਵਾਰ ਕਾਲਸ ਕੀਤੀਆਂ ਸੀ ਕਿ ਤਰਲੇ ਮਾਰੇ ਕਿ ਸਾਡੇ ਕੋਲ ਕੰਮ ਤੇ ਆ ਜਾ, ਪਰ ਉਹ ਨਹੀਂ ਗਈ। ਅਤੇ ਦੋਸਤੋ, ਹੋਰ ਵੀ ਉਸਨੇ ਕਿਹਾ ਕਿ ਰਿਲੇਸ਼ਨ ਬਣਾਉਣ ਨੂੰ ਫਿਰਦਾ ਸੀ ਅਤੇ ਕਾਲ ਰਿਕਾਰਡਿੰਗ ਤਾਂ ਤੁਸੀਂ ਸੁਣ ਹੀ ਲਈ ਹੋਵੇਗੀ। ਹੁਣ ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਇਹਨਾਂ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।